ਜਲੰਧਰ ਸ਼ਹਿਰ ਦੇ ਵਿੱਚ ਨਸ਼ੇੜੀਆਂ ਦੀ ਘਿਨਾਉਣੀ ਵਾਰਦਾਤ ਸਾਹਮਣੇ ਆਈ ਹੈ। ਜਨਕ ਨਗਰ, ਜੋ ਕਿ ਝੁੱਗੀ ਝੌਂਪੜੀਆਂ ਦੇ ਵਿੱਚ ਪੈਂਦਾ ਹੈ, ਦੇ ਵਿੱਚ ਇੱਕ ਲੜਕੀ ਕੁੱਤੇ ਨੂੰ ਸੈਰ ਕਰਵਾ ਰਹੀ ਹੁੰਦੀ ਹੈ ਤਾਂ ਇੰਨੇ ਨੂੰ ਕੁਝ ਨੌਜਵਾਨ, ਨਸ਼ੇੜੀ ਨੌਜਵਾਨ ਆਉਂਦੇ ਹਨ ਅਤੇ ਜ਼ਬਰਦਸਤੀ ਉਸ ਨਾਬਾਲਗ ਲੜਕੀ ਦੇ ਨਸ਼ੇ ਦਾ ਟੀਕਾ ਲਗਾ ਦਿੰਦੇ ਹਨ ਅਤੇ ਜਦੋਂ ਲੜਕੀ ਉਹਨਾਂ ਦੇ ਚੁੰਗਲ ਦੇ ਵਿੱਚੋਂ ਛੁੱਟ ਕੇ ਘਰ ਪਹੁੰਚਦੀ ਹੈ ਤਾਂ ਉਹ ਬੜੀ ਡਰੀ ਹੋਈ ਅਤੇ ਸਹਿਮੀ ਹੋਈ ਹੁੰਦੀ ਹੈ। ਪਰਿਵਾਰਕ ਮੈਂਬਰਾਂ ਦੇ ਪੁੱਛਣ ਤੇ ਉਸਨੇ ਦੱਸਿਆ ਕਿ ਉਸ ਨੂੰ ਕੁਝ ਨਸ਼ੇੜੀ ਧੱਕੇ ਦੇ ਨਾਲ ਉਸ ਦੇ ਨਸ਼ੇ ਦਾ ਟੀਕਾ ਲਗਾ ਗਏ ਹਨ ਅਤੇ ਇਸ ਤੋਂ ਬਾਅਦ ਮੁਹੱਲੇ ਦੇ ਲੋਕਾਂ ਨੇ ਉਹਨਾਂ ਦੋ ਨਸ਼ੇੜੀ ਨੌਜਵਾਨਾਂ ਨੂੰ ਫੜ ਲਿਆ ਅਤੇ ਉਹਨਾਂ ਦੀ ਛਿੱਤਰ ਪਰੇਡ ਕੀਤੀ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਲਾਕਾ ਵਸਨੀਕਾਂ ਨੇ ਦੱਸਿਆ ਕਿ ਇੱਥੋਂ ਦੇ ਹਾਲਾਤ ਬਹੁਤ ਖਰਾਬ ਹਨ। ਆਟੋ ਦੇ ਵਿੱਚ ਸਵਾਰ ਹੋ ਕੇ 10-10 ਜਾਂ 12-12 ਦੇ ਗੈਂਗ ਬਣਾ ਕੇ ਨੌਜਵਾਨ ਸ਼ਰੇਆਮ ਖੁੱਲ੍ਹੇਆਮ ਚਿੱਟੇ ਦਾ ਨਸ਼ਾ ਵੇਚਦੇ ਨੇ ਅਤੇ ਉਹਨਾਂ ਦੇ ਵੱਲੋਂ ਕਈ ਵਾਰ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ ਗਈ ਹੈ, ਪਰ ਕੋਈ ਕਾਰਵਾਈ ਨਹੀਂ ਹੁੰਦੀ।
1.5-2 ਮਹੀਨੇ ਤੋਂ ਜੀ 10 ਤੋਂ 15 ਬੰਦੇ ਡੇਲੀ ਆ ਕੇ ਡਰੱਗਸ ਕਰਦੇ ਨੇ ਔਰ ਵੇਚਦੇ ਵੀ ਹੈ, ਖਾਂਦੇ ਵੀ ਹੈ, ਪੀਂਦੇ ਵੀ ਹੈ। ਉਹਨਾਂ ਨੂੰ ਬੜੀ ਵਾਰੀ ਕੋਸ਼ਿਸ਼ ਕੀਤੀ ਆਪਾਂ ਪਿਆਰ ਨਾਲ ਸਮਝਾਉਣ ਦੀ, ਕਿਉਂਕਿ ਉਹ ਸਾਡਾ ਉਲਟਾ ਨੁਕਸਾਨ ਕਰਦੇ ਸੀ। ਮੁਹੱਲੇ ਵਾਲੇ ਡਰਨ ਤੋਂ ਬਾਵਜੂਦ ਅਸੀਂ ਇੱਕ ਦੋ ਵਾਰੀ ਥਾਣੇ 'ਚ ਕੰਪਲੇਂਟ ਕੀਤੀ। ਥਾਣੇ ਵਾਲੇ ਨੇ ਸਾਨੂੰ ਇਹ ਕਿਹਾ ਕਿ ਜਦੋਂ ਉੱਥੇ ਬੈਠਣ, ਉਹਨਾਂ ਨੇ ਆਪਣਾ ਨੰਬਰ ਦਿੱਤਾ ਕਿ ਉਸੇ ਟਾਈਮ ਸਾਨੂੰ ਫੋਨ ਕਰੋ। ਲੇਕਿਨ ਉਹ ਹੁੰਦਾ ਕੀ ਸੀ ਕਿ ਉਸ ਟਾਈਮ ਕਲੋਨੀ ਵਿੱਚ ਕੋਈ ਵੀ ਆਦਮੀ ਨਹੀਂ ਹੁੰਦਾ ਸੀ, ਉਹ ਆਪਣਾ ਕੰਮ ਕਰਕੇ 8, 8:30 ਵਜੇ ਨਿਕਲ ਜਾਂਦੇ ਸੀ। ਆਪਾਂ ਉਸ ਤੋਂ ਬਾਅਦ ਅੱਜ ਕੀ ਹੋਇਆ ਕਿ ਉਹਨਾਂ ਨੇ ਡਰੱਗਸ ਕਰਦੇ ਪਏ ਸੀ, ਆਪਣੀ ਗੁੜੀਆ ਕੁੱਤੇ ਨੂੰ ਘੁਮਾਉਣ ਵਾਸਤੇ ਬਾਹਰ ਨਿਕਲੀ ਹੈ, ਉਹਦਾ ਮੂੰਹ ਬੰਦ ਕੀਤਾ ਹੈ। ਉਸ ਤੋਂ ਬਾਅਦ ਉਹਨੇ ਉਹਨਾਂ ਬਾਂਹ ਘੁਮਾ ਕੇ ਆਪਣਾ ਟੀਕਾ ਉਹਦੇ ਬਾਂਹ ਦੇ ਉੱਤੇ ਲਾ ਦਿੱਤਾ ਹੈ, ਜਿਹੜਾ ਕਿ ਗੁੱਡੀਆ ਉੱਥੋਂ ਭੱਜ ਕੇ ਆਪਣੇ ਘਰ ਚਲੀ ਗਈ ਹੈ। ਬਾਕੀ ਆਪਾਂ ਖੱਪ ਪੈਣ ਦੇ ਉੱਤੇ ਸਾਰੇ ਮੁਹੱਲੇ ਵਾਲੇ ਇਕੱਠੇ ਹੋਏ ਨੇ। ਉਸ ਤੋਂ ਬਾਅਦ ਕੀ ਕੀਤਾ ਜੀ, ਇਹਨਾਂ ਦੇ ਦੋ ਬੰਦੇ ਤਾਂ ਕਾਬੂ ਹੋ ਗਏ ਨੇ, ਬਾਕੀ ਜਿਹੜੇ 7-8 ਬੰਦੇ ਸੀ ਉਹ ਮੋਟਰਸਾਈਕਲ ਲੈ ਕੇ ਚਲੇ ਗਏ ਨੇ।
ਨਹੀਂ, ਇਹ ਜਿਹੜੇ ਮੁੰਡੇ ਨਸ਼ਾ ਕਰਦੇ ਆ, ਇਹ ਰੋਜ਼ ਆਉਂਦੇ ਇੱਥੇ?
ਇਹ ਡੇਲੀ ਆਉਂਦੇ ਜੀ, ਇੱਕ ਮਹੀਨੇ ਆਪਾਂ ਸਾਰੇ ਸੀਸੀ ਕੈਮਰੇ ਦਿਖਾ ਦਾਂਗੇ ਤੁਹਾਨੂੰ।
ਨਹੀਂ ਹੈ ਕਿ ਇਸੇ ਮੁਹੱਲੇ ਦੇ, ਇਸੇ ਇਲਾਕੇ ਦੇ, ਕਿੱਥੇ ਦੇ ਆ ਮੁੰਡੇ?
ਮੁਹੱਲੇ ਦੇ, ਇਲਾਕੇ ਦੇ, ਐਸੇ ਇਲਾਕੇ ਦੇ ਹੈਗੇ ਜੀ ਕੁਝ ਪਰਲੇ।
ਤੇ ਕੁੜੀ ਨੂੰ ਟੀਕਾ ਲਾਉਣ ਦਾ ਕਾਰਨ ਕੀ ਹੈ?
ਪੂਰੇ ਨੂੰ ਬਸ ਨਸ਼ਾ ਕੀਤਾ ਜੀ, ਉਹਨਾਂ ਨੂੰ ਕੋਈ ਹੋਸ਼ ਹੀ ਨਹੀਂ, ਆਪਣੀ ਹੋਸ਼ ਨਹੀਂ। ਦੇਖੋ ਉਹਨਾਂ ਦੋਨਾਂ ਨੇ ਫੜਿਆ, ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ।
ਅੱਛਾ, ਕੁੜੀ ਡੋਗੀ ਘੁਮਾ ਰਹੀ ਸੀਗੀ?
ਪੂਰੀ ਡੋਗੀ ਆਪਣੇ ਘਰ ਤੋਂ ਬਾਹਰ ਨਿਕਲੀ ਲੈ ਕੇ ਹਲੇ ਸੈਰ ਕਰਵਾਉਣ ਨਿਕਲੀ ਹੈ।
ਅੱਛਾ, ਸੈਰ ਕਰਵਾਉਣ ਨਿਕਲੀ ਹੈ।
ਕੀ ਲੱਗਦਾ ਕਿ ਕੁੜੀਆਂ ਮਹਿਫੂਜ਼ ਨੇ?
ਬਿਲਕੁਲ ਨਹੀਂ, ਇੱਥੇ ਅਸੀਂ ਕੁਛ ਨਹੀਂ ਕਹਿ ਸਕਦੇ। ਸਾਡੇ ਬੱਚੇ ਖੁਦ ਖੁਦ ਦੇਖ ਕੇ ਕਰਦੇ ਕਿ ਪਾਪਾ ਕੀ ਕਰਦੇ ਨੇ, ਰੋਜ਼ ਟੀਕੇ ਲਾਉਂਦੇ ਨੇ। ਅਸੀਂ ਆਪ ਡਰਦੇ ਹਾਂ ਕਿ ਸਾਡੇ ਬਾਹਰ ਸ਼ੀਸ਼ੇ ਤੋੜ ਜਾਂਦੇ ਨੇ, ਬਾਰੀਆਂ ਤੋੜ ਜਾਂਦੇ ਨੇ, ਸਾਨੂੰ ਉਲਟਾ
ਨਹੀਂ, ਜਦੋਂ ਤੁਸੀਂ ਕਹਿੰਦੇ ਹੋ ਵੀ ਪਹਿਲਾਂ ਵੀ ਇਦਾਂ ਹੋਇਆ, ਤੇ ਤੁਸੀਂ ਪਹਿਲਾਂ ਉਹਨਾਂ ਨੂੰ ਜਦੋਂ ਬੋਲਿਆ ਤੇ ਕਿਹੋ ਜਿਹਾ ਨੁਕਸਾਨ ਜਿਹੜਾ ਉਹਨਾਂ ਨੇ ਕੀਤਾ ਤੁਹਾਡਾ, ਵੀ ਜਿਹਦੇ ਕਰਕੇ ਕਲੋਨੀ ਜਿਹੜੀ ਉਹ ਡਾਰੀ ਗਈ?
ਨੁਕਸਾਨ ਇਹਦਾ ਕਿ ਸਭ ਤੋਂ ਪਹਿਲਾਂ ਸਰ, ਪਹਿਲਾਂ ਇੱਦਾਂ ਕਿ ਸਾਡੇ ਸ਼ੀਸ਼ੇ ਵਗੈਰਾ ਤੋੜ ਦਿੰਦੇ ਨੇ, ਇੱਟਾਂ ਵਗੈਰਾ ਚੱਲਦੀਆਂ।
ਹੂੰ
ਪਰਸੋਂ ਚੌਥ ਵੀ ਲੜਾਈ ਹੋਈ ਹੈ ਇੱਥੇ, ਇੱਟਾਂ ਵਗੈਰਾ ਬਹੁਤ ਚੱਲੀਆਂ, ਮੁਹੱਲੇ ਵਾਲੇ ਸਭ ਡਰ ਜਾਂਦੇ ਨੇ।
ਹੂੰ
ਇੱਧਰ ਕੀ 90% ਇੱਦਾਂ ਕਿ ਕੁਛ ਬਹੁਤ ਹੀ ਸਬਜ਼ੀ ਮੰਡੀ ਵਾਲਿਆਂ ਨੇ ਆਪਣੇ ਘਰ ਬਣਾਏ ਹੋਏ ਨੇ, ਉਹ ਸਭ ਸਬਜ਼ੀ ਮੰਡੀ ਵੇਚਣ ਤੋਂ ਬਾਅਦ ਹੀ ਇੱਧਰ ਆਉਂਦੇ ਨੇ।
ਹੂੰ।
7 ਵਜੇ ਸਬਜ਼ੀ ਮੰਡੀ ਲਾ ਲੈਂਦੇ ਨੇ, ਉਸ ਤੋਂ ਬਾਅਦ 10-11 ਵਜੇ ਵਾਪਸ ਆਉਂਦੇ ਨੇ। ਹਾਂ, ਤੇ ਉਹ ਦੇਖਦੇ ਕਿ ਇੱਥੇ ਮੰਡੀ ਪੂਰੀ ਜਮੀ ਹੁੰਦੀ ਹੈ।
ਹੁਣ ਪੁਲਿਸ ਵੱਲੋਂ ਕਿੰਨੇ ਮੁੰਡੇ ਜਿਹੜੇ ਬਿਠਾਏ ਗਏ ਜੀ ਗੱਡੀ 'ਚ?
ਪੁਲਿਸ ਵੱਲੋਂ ਦੋ ਬੰਦੇ ਬਿਠਾਏ ਗਏ ਜੀ।
ਅੱਛਾ ਜੀ, ਉਹ ਮੌਕੇ ਤੇ ਉਹਨਾਂ ਕੋਲ ਸੀਗਾ ਇੰਜੈਕਸ਼ਨ ਵਗੈਰਾ ਬਰਾਮਦ ਹੋਏ?
ਤੇ ਇੱਕ ਹਾਂ, ਮੌਕੇ ਤੇ ਇੰਜੈਕਸ਼ਨ ਲਾਏ, ਨਸ਼ਾ ਕੀਤਾ, ਉਹਨਾਂ ਕੋਲ ਖੜੇ ਨਹੀਂ ਹੋ ਜਾਂਦਾ ਜੀ। ਉਹਨਾਂ ਕੋਲ ਦੇਖੋ ਸਭ ਕੁਝ।
ਤੋਂ ਭਰਿਆ ਹੁੰਦਾ ਹੈ। ਨਸ਼ੇ ਦੇ ਇੰਜੈਕਸ਼ਨ ਦੇਖੋ ਲਗਾਉਂਦੇ ਨੇ, ਪਰ ਇਸ ਮਹੱਲੇ 'ਚ ਕੋਈ ਵੀ, ਅਸੀਂ ਆਪਣੇ ਮਕਾਨ 'ਚ ਰਹਿ ਕੇ ਵੀ ਮਤਲਬ ਕਿ ਸੇਫ ਨਹੀਂ ਹੈਗੇ। ਮਤਲਬ ਕਿ ਅਸੀਂ ਬੱਚੇ ਨੂੰ ਅੱਧੀ ਰਾਤੀ ਬਾਹਰ ਨਹੀਂ ਨਿਕਾਲ ਸਕਦੇ, 8-9 ਵਜੇ ਤੋਂ ਬਾਅਦ ਬੱਚਾ ਨਹੀਂ ਬਾਹਰ ਆ ਸਕਦਾ। ਮਤਲਬ ਕਿ ਅਸੀਂ ਕਿੱਥੇ ਜਾਈਏ? ਮਤਲਬ ਕਿ ਸਾਡੇ ਮਹੱਲੇ ਦੇਖੋ ਕਿੰਨਾ ਇੱਧਰ ਝੁੱਗੀਆਂ ਵਾਲੇ ਆ, ਇੱਧਰ ਨਸ਼ੇੜੀਏ ਆ। ਸਾਡਾ ਮਤਲਬ ਕਿ ਸਾਡੀ ਕਲੋਨੀ ਸਾਰੀ ਨਸ਼ੇੜੀਆਂ ਵਿੱਚ ਹੀ ਹਿਸਾਬ ਹੀ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਸਾਡੀ ਕਲੋਨੀ ਦਾ ਕੋਈ ਨਾ ਕੋਈ ਸੁਧਾਰ ਹੋਵੇ। ਮਤਲਬ ਕਿ ਅਸੀਂ ਬਹੁਤ ਅੱਜ ਇਹਨਾਂ ਦੀ ਬੇਟੀ ਨਾਲ ਹੋਇਆ, ਕੱਲ੍ਹ ਨੂੰ ਸਾਡੀ ਬੇਟੀ ਨਾਲ ਵੀ ਹੋ ਸਕਦਾ। ਸਰੇਆਮ ਸਰੇਆਮ ਇੰਜੈਕਸ਼ਨ ਲਾ ਕੇ ਚਲੇ ਗਏ ਉਹ।
ਇੱਕ ਰਾਤੀ ਵੀਡੀਓ ਵਾਇਰਲ ਹੋਈ ਹੈਗੀ ਹੈ ਬਸਤੀਆਂ ਦੀ ਹੈ, ਜਿੱਥੇ ਉਹਨਾਂ ਦਾ ਕਹਿਣਾ 10 ਤੋਂ 12 ਲੋਕ ਆਪਣੀ ਟੋਲੀ ਬਣਾ ਕੇ ਆਉਂਦੇ ਨੇ ਤੇ ਇੱਥੇ ਟੀਕੇ ਲਗਾਏ ਜਾਂਦੇ, ਹੋਰ ਲੋਕਾਂ ਨੂੰ ਜ਼ਬਰਦਸਤੀ ਜਿਹੜਾ ਨਸ਼ੇ ਦੇ ਵਿੱਚ ਪਾਇਆ ਜਾਂਦਾ।
ਇਸ ਵੀਡੀਓ ਸੰਬੰਧੀ ਜਿਹੜੀ ਹੈਗੀ ਆ, ਮੈਂ ਸਾਡੇ ਡੀਐਸਪੀ ਜਿਹੜੇ ਵੈਸਟ ਹੈਗੇ ਨੇ, ਉਹਨਾਂ ਨਾਲ ਜਿਹੜਾ ਹੈਗਾ ਸੰਪਰਕ ਕੀਤਾ ਐਂਡ ਉਹਨਾਂ ਨੂੰ ਗਾਈਡਲਾਈਨਸ ਦਿੱਤੀਆਂ। ਪਰੰਤੂ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਪਾਇਆ ਗਿਆ ਕਿ ਇਸ ਤਰ੍ਹਾਂ ਦੀ ਜਿਹੜੀ ਉੱਥੇ ਮੌਕੇ ਤੇ ਡੀਐਸਪੀ ਤੇ ਜਿਹੜੇ ਸਾਡੇ ਐਸਐਚਓ ਹੈਗੇ ਨੇ, ਉਹ ਉੱਥੇ ਜਾ ਕੇ ਉਹਨਾਂ ਨੇ ਵੈਰੀਫਾਈ ਕੀਤਾ। ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਜਿੱਥੇ ਕੋਈ ਟੋਲੀਆਂ ਦੇ ਵਿੱਚ ਬਣਾ ਕੇ ਬੈਠਦੇ ਹਨ। ਅਗਰ ਫਿਰ ਵੀ ਉੱਥੇ ਕੋਈ ਕਿਸੇ ਦੀ ਕੋਈ ਪਾਰਟਿਕੂਲਰ ਸ਼ਿਕਾਇਤ ਹੁੰਦੀ ਹੈ ਤਾਂ ਉਹ ਜਿਹੜਾ ਐਡਰੈਸ ਕੀਤਾ ਜਾਏ।
ਸਰ, ਉਹਨਾਂ ਦਾ ਕਹਿਣਾ ਵੀ ਲੋਕ ਕਿਹੜੇ ਇੱਥੇ ਸਾਈਡਾਂ ਤੇ ਝੁੱਗੀਆਂ ਹੈਗੀਆਂ। ਸਰ, ਉੱਥੇ ਮਹੱਲੇ ਵਾਲਿਆਂ ਦਾ ਕਹਿਣਾ ਹੈ ਕਿ ਲੋਕ ਸਿਰਫ ਇੱਕ ਦੋ ਨਹੀਂ, ਸਿਰਫ 10 12 ਜਣਿਆਂ ਦੀ ਟੋਲੀ ਹੁੰਦੀ ਹੈ, ਬਣਾ ਕੇ ਆਉਂਦੇ ਨੇ। ਇੱਕ ਸਾਈਡ ਤੇ ਝੁੱਗੀਆਂ ਵਾ ਤੇ ਇੱਕ ਸਾਈਡ ਤੇ ਕਿਹੜੇ ਨਸ਼ੇ। ਸਾਡੀ ਕਿਹੜੀ ਕਲੋਨੀਆਂ ਸੇਫ ਨੇ, ਕਈ ਵਾਰ ਥਾਣੇ ਦੇ ਵਿੱਚ ਵੀ ਕੰਪਲੀਟ ਕੀਤੀ ਹੈ।
ਜੇ ਕੋਈ ਇਸ ਤਰ੍ਹਾਂ ਦੀ ਜਿਹੜੀ ਕੋਈ ਕੰਪਲੇਂਟ ਆਉਂਦੀ ਹੈ ਤਾਂ ਉਹਦੇ ਜਿਹੜਾ ਸਟ੍ਰਿਕਟ ਐਕਸ਼ਨ ਲੈਣ ਵਾਸਤੇ ਜਿਹੜਾ ਮੇਰੇ ਵੱਲੋਂ ਜਿਹੜੀਆਂ ਨੇ ਏਸੀਪੀ ਵੈਸਟ ਤੇ ਹੋਰ ਜਿਹੜੇ ਸਾਰੇ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।